ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV. ਮੈਂ ਹਾਂ England ਤੋਂ ਪੱਤਰਕਾਰ ਸੁਖਵਿੰਦਰ ਸਿੰਘ ਢੱਡੇ। ਅੱਜ England ਦੇ ਸ਼ਹਿਰ Stratford ਦੇ ਨੇੜੇ ਬਾਬੇ ਕੇ ਫਾਰਮ ਵਿਖੇ ਸੰਤ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਣਾ ਦੀ 81ਵੀਂ ਬਰਸੀ ਦੇ ਸੰਬੰਧ 'ਚ ਵਿਸ਼ਾਲ ਧਾਰਮਿਕ ਸਮਾਗਮ ਕਰਵਾਏ ਜਾ ਰਹੇ ਆ। 17 ਤਰੀਕ ਤੋਂ ਲੈ ਕੇ 25 ਅਗਸਤ ਤੱਕ ਚੱਲੇ ਇਹਨਾਂ ਧਾਰਮਿਕ ਸਮਾਗਮਾਂ 'ਚ ਵੱਡੀ ਗਿਣਤੀ 'ਚ ਸੰਗਤਾਂ ਹਾਜ਼ਰ ਹੋਈਆਂ। ਪੰਥ ਦੇ ਪ੍ਰਸਿੱਧ ਰਾਗੀ ਜਥਿਆਂ ਵੱਲੋਂ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ ਹੈ। ਵੱਡੀ ਪੱਧਰ ਤੇ ਅੱਜ ਸੰਤ ਮਹਾਂਪੁਰਸ਼ ਪੁੱਜੇ ਆ। ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ, ਸੰਤ ਜਗਜੀਤ ਸਿੰਘ ਜੀ ਲੋਪੋ, ਹਰਜੀਤ ਸਿੰਘ ਜੀ ਮਹਿਤਾ ਚੌਂਕ ਸਮੇਤ ਹੋਰ ਮਨਪ੍ਰੀਤ ਸਿੰਘ ਜੀ, ਉਹਨਾਂ ਸਮੇਤ ਬਹੁਤ ਵੱਡੀ ਗਿਣਤੀ 'ਚ ਸੰਤ ਮਹਾਂਪੁਰਸ਼ ਜਿਹੜੇ ਅੱਜ ਪੁੱਜੇ ਆ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਇੱਥੋਂ ਦੇ ਪ੍ਰਬੰਧਕ ਜਸਵਿੰਦਰ ਸਿੰਘ ਜੀ ਕਾਲਾ, ਅਸੀਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਜੀ ਜਸਵਿੰਦਰ ਸਿੰਘ ਜੀ, ਤੁਹਾਡਾ Ajit WebTV ਸਵਾਗਤ ਹੈ ਜੀ।
ਧੰਨਵਾਦ ਜੀ ਵੀਰ ਜੀ।
ਜਸਵਿੰਦਰ ਸਿੰਘ ਜੀ, ਅੱਜ ਅਸੀਂ ਦੇਖ ਰਹੇ ਹਾਂ ਬਹੁਤ ਹੀ ਅਲੌਕਿਕ ਇੱਕ ਨਜ਼ਾਰਾ ਜਿਹੜਾ ਤੁਹਾਡੇ ਵੱਲੋਂ ਜਿਹੜਾ ਇੱਥੇ ਪੇਸ਼ ਕੀਤਾ ਗਿਆ ਹੈ। ਖੁੱਲ੍ਹੇ ਖੇਤਾਂ ਦੇ ਵਿੱਚ ਨਗਰ ਕੀਰਤਨ ਸਜਾਇਆ ਜਾ ਰਿਹਾ, ਜਿਹੜਾ ਕਿ ਪਹਿਲਾਂ ਅੱਜ ਤੋਂ 30-35 ਸਾਲ ਪਹਿਲਾਂ Punjab 'ਚ ਐਸਾ ਮਾਹੌਲ ਹੁੰਦਾ ਸੀਗਾ, ਖੁੱਲ੍ਹੇ ਖੇਤਾਂ 'ਚ ਦਰਖਤਾਂ ਦੀ ਛਾਵੇਂ ਜਾਂ ਇੱਦਾਂ ਨਗਰ ਕੀਰਤਨ ਸਜਾਏ ਜਾਂਦੇ ਸੀ। ਪਰ ਉੱਥੇ ਹੁਣ ਇਹ ਜਿਹੜਾ ਮਾਹੌਲ ਹੈ ਗਾਇਬ ਹੁੰਦਾ ਜਾ ਰਿਹਾ, ਕੋਈ ਦਰਖਤ ਕੱਟੇ ਜਾ ਰਹੇ ਆ। ਪਰ ਜਿਹੜਾ ਤੁਸੀਂ ਇੱਥੇ ਮਾਹੌਲ ਸਿਰਜਿਆ England ਦੇ ਵਿੱਚ, ਤੇ ਇਹ ਸਾਨੂੰ ਵਿਸਤਾਰ ਸਹਿਤ ਦੱਸੋ ਕਿ ਬਰਸੀ ਦੇ ਸਮਾਗਮ ਕਿੰਨੇ ਦਿਨ ਚੱਲੇ ਆ ਤੇ ਕਿਹੜੇ ਕਿਹੜੇ ਸੰਤ ਮਹਾਂਪੁਰਸ਼ਾਂ ਨੇ ਇੱਥੇ ਹਾਜ਼ਰੀ ਭਰੀ ਹੈ?
ਜੀ। ਢੱਡਾ ਸਾਹਿਬ, ਬਹੁਤ ਬਹੁਤ ਧੰਨਵਾਦ। ਤੁਸੀਂ Ajit ਟੀਵੀ ਲਈ ਕੰਮ ਕਰਦੇ ਹੋ ਤੇ ਹਮੇਸ਼ਾ ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿੰਦੇ ਹੋ, ਤੁਹਾਨੂੰ ਮਿਲਣ ਦਾ ਮੌਕਾ ਮਿਲਦਾ ਹੈ। ਇਹ ਢੱਡਾ ਸਾਹਿਬ ਇੱਕ 35 ਏਕੜ ਫਾਰਮ Stratford ਅਪਾਨ ਏਵਨ, ਸਨਿਟਰਫੀਲਡ ਇੱਕ ਛੋਟਾ ਜਿਹਾ ਵਿਲੇਜ ਆ, ਉਹਦੇ ਨਾਲ ਬਿਲਕੁਲ ਇਹ ਫਾਰਮ ਲੱਗਦਾ। ਇਸ ਫਾਰਮ ਨੂੰ ਖਰੀਦਣ ਵਾਲੇ ਇਸ ਸੰਸਥਾ ਦੇ ਫਾਊਂਡਰ ਸੰਤ ਬਾਬਾ ਨਾਹਰ ਸਿੰਘ ਜੀ ਸਨੇਰਾਂ ਵਾਲੇ, ਜੋ ਕਿ ਸੰਤ ਬਾਬਾ ਨੰਦ ਸਿੰਘ ਜੀ ਦੇ ਰਿਸ਼ਤੇ ਦੇ ਵਿੱਚੋਂ, ਨਾਤੇ ਦੇ ਵਿੱਚੋਂ ਦੋਹਤਰੇ ਲੱਗਦੇ ਸੀ। ਇਹ ਇਸ ਫਾਰਮ ਦੇ ਫਾਊਂਡਰ ਆ। ਇਹਨੂੰ 90 ਦੇ ਵਿੱਚ ਖਰੀਦਿਆ ਗਿਆ। 90 ਦੇ ਵਿੱਚ ਪੰਜ ਅਖੰਡ ਪਾਠ ਰੱਖ ਕੇ, ਲੱਕੜਾਂ ਦੀ ਸ਼ੈੱਡ ਬਣਾ ਕੇ ਉਹਦੇ ਵਿੱਚ ਇਹ ਪੰਜ ਅਖੰਡ ਪਾਠਾਂ ਤੋਂ ਸ਼ੁਰੂ ਹੋਇਆ।
ਬਾਬਾ ਜੀ ਦੇ ਸਮੇਂ 101 ਤੋਂ ਉੱਪਰ 121 ਅਖੰਡ ਪਾਠ ਤੱਕ ਵੀ ਇੱਥੇ ਲੜੀ ਚੱਲੀ ਤੇ ਕੁਝ ਸਮਾਂ ਕਰੋਨਾ ਦਾ ਆਇਆ ਜਦੋਂ ਇਹ ਲੜੀ ਅਟਕ ਗਈ ਕਿ ਉਦੋਂ ਨਹੀਂ ਮਨਾ ਸਕੀ। ਉਸ ਤੋਂ ਬਾਅਦ ਪਿਛਲੀ ਵਾਰੀ 86 ਅਖੰਡ ਪਾਠ, 76 ਅਖੰਡ ਪਾਠ ਹੋਏ ਤੇ ਐਤਕੀ ਫਿਰ 78 ਅਖੰਡ ਪਾਠ ਚਾਰ ਲੜੀਆਂ ਦੇ ਵਿੱਚ ਗੁਰੂ ਸਾਹਿਬਾਂ ਦੇ ਭੋਗ ਪਾਏ ਗਏ। ਇਹ ਸਾਰੇ ਅਖੰਡ ਪਾਠ England ਦੀ ਪੂਰੀ ਸੰਗਤ ਦੇ ਵਿੱਚੋਂ, England ਦੇ ਵਿੱਚੋਂ ਆਣ ਕੇ ਸਾਰੀਆਂ ਸੰਗਤਾਂ ਦੇ ਸੁੱਖੇ ਹੋਏ ਅਖੰਡ ਪਾਠ ਹੁੰਦੇ ਨੇ ਤੇ ਉਹ ਇੱਕ ਫਾਰਮ ਦੇ ਵਿੱਚ ਜਿਸ ਤਰ੍ਹਾਂ ਬਾਬਾ ਨੰਦ ਸਿੰਘ ਜੀ ਦਾ ਜੀਵਨ ਜੰਗਲਾਂ ਵਿੱਚ ਗੁਜ਼ਰਿਆ, ਉਹਨਾਂ ਨੇ ਆਪਦੀ ਲਾਈਫ ਦੇ ਵਿੱਚ ਕੋਈ ਬਿਲਡਿੰਗ ਨਹੀਂ ਬਣਾਈ। ਜਿਹੜੀ ਉਹ ਝੁੱਗੀ ਪਾ ਕੇ ਜਾਂਦੇ ਸੀ, ਉਹ ਝੁੱਗੀ 'ਚ ਰਹਿਣ ਮਗਰੋਂ ਉਹ ਝੁੱਗੀ ਨੂੰ ਅੱਗ ਲਾ ਦਿਆ ਕਰਦੇ ਸਨ। ਜੇ ਦੁਨੀਆ ਦੇ ਵਿੱਚ ਇਹ ਦੇਖਿਆ ਜਾਵੇ ਕਿ ਬਾਬਾ ਨੰਦ ਸਿੰਘ ਜੀ ਵਰਗਾ ਕੋਈ ਤਿਆਗੀ ਸਾਧੂ ਨਹੀਂ ਹੋਇਆ। ਉਹਨਾਂ ਨੇ ਨਾਮ ਉਸ ਟਾਈਮ ਦੇ ਵਿੱਚ ਉਹਨਾਂ ਨੇ ਲੋਕਾਂ ਨੂੰ ਗੁਰੂ ਸਾਹਿਬ ਨੂੰ ਨਾਲ ਜੋੜਿਆ, ਜਿਸ ਟਾਈਮ ਦੇ ਵਿੱਚ ਗੁਰੂ ਸਾਹਿਬਾਂ ਨੂੰ ਅਲਮਾਰੀਆਂ ਦੇ ਵਿੱਚ ਬੰਦ ਕਰਕੇ ਰੱਖਿਆ ਜਾਂਦਾ ਸੀ। ਉਹਨਾਂ ਨੇ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਲੋਕਾਂ ਨੂੰ ਜਾਗਰਿਤ ਕੀਤਾ ਕਿ ਭਾਈ ਸਾਹਿਬ, ਇਹ ਆਦਿ ਗੁਰੂ ਨੇ, ਜੁਗਾਦਿ ਗੁਰੂ ਨੇ, ਯੁੱਗਾਂ ਤੋਂ ਇਹ ਗੁਰੂ ਨੇ, ਇਹ ਕੋਈ 11ਵੇਂ ਗੁਰੂ ਨਹੀਂ ਹੈ। ਇਹ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਵੀ ਬਾਣੀ ਉਚਾਰੀ ਆ ਤੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਭਾਈ ਮਰਦਾਨਿਆ, ਰਬਾਬ ਬਣਾ, ਰਬਾਬ ਵਜਾ, ਬਾਣੀ ਆਈ ਆ। ਇਸ ਕਰਕੇ ਜਿਹੜੇ ਸਾਧੂ ਲੋਕ ਆ, ਇਹਨੂੰ ਆਦਿ ਗੁਰੂ, ਜੁਗਾਦਿ ਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਤੇ ਉਸੇ ਹੀ ਨੂੰ ਫਾਲੋ ਕਰਦੇ ਹੋਏ ਸੰਤ ਬਾਬਾ ਨਾਹਰ ਸਿੰਘ ਜੀ ਹੋਣਾਂ ਨੇ ਇਹ 35 ਏਕੜ ਦੇ ਫਾਰਮ ਦੇ ਵਿੱਚ ਧੰਨ ਧੰਨ ਬਾਬਾ ਨਾਨਕ ਸਿੰਘ ਜੀ ਦੀ ਬਰਸੀ ਮਨਾਉਣੀ ਸ਼ੁਰੂ ਕੀਤੀ। 90 ਤੋਂ ਲੈ ਕੇ ਹੁਣ ਇਸ ਫਾਰਮ ਦੇ ਵਿੱਚ ਜੰਗਲਾਂ ਦੇ ਵਿੱਚ ਮੰਗਲ ਲੱਗਦੇ ਆ ਤੇ ਦੇਸ਼ਾਂ ਵਿਦੇਸ਼ਾਂ ਤੋਂ ਰਾਗੀ, ਢਾਡੀ, ਕਥਾਵਾਚਕ, ਸੰਤ ਮਹਾਪੁਰਸ਼ ਪਹੁੰਚਦੇ ਨੇ। ਇਹ ਤੁਸੀਂ ਦੇਖ ਰਹੇ ਹੋ ਕਿ ਕਿਹੜੀ ਸੰਪਰਦਾਇ ਦੇ ਮਹਾਪੁਰਸ਼ ਇੱਥੇ ਨਹੀਂ ਆਏ। ਹਰੇਕ।